ਸਾਧ ਸੰਗਤ ਜੀ, ਬੰਦੇ ਤੇ ਚਾਰ ਤਰੀਕੇ ਦੀ ਮਾਇਆ ਸਭ ਤੋਂ ਪਹਿਲਾਂ ਅਸਰ ਪਾਉਂਦੀ ਹੈ। ਸਭ ਤੋਂ ਪਹਿਲੀ ਮਾਇਆ ਜਿਹੜੀ ਹੈ, ਉਹ ਮਨੁੱਖ ਜਦੋਂ ਭਜਨ ਬੰਦਗੀ ਕਰਦਾ ਏ ਤਾਂ ਉਹ ਮਾਇਆ ਪ੍ਰਭਾਵ ਪਾਉਂਦੀ ਹੈ ਕਿ ਭਜਨ ਬੰਦਗੀ ਵੱਲੋਂ ਤੋੜਦੀ ਹੈ। ਹੁਣ ਸਤਿਗੁਰਾਂ ਨੇ ਪਾਵਨ ਬਾਣੀ ਦੇ ਅੰਦਰ ਸਾਨੂੰ ਇਹ ਸਮਝਾਇਆ ਕਿ ਚੰਗੇ ਚੰਗੇ ਮਨੁੱਖ ਬੰਦਗੀ ਤਾਂ ਕਰਦੇ ਆ ਕਿ ਇਸ ਸੰਸਾਰ ਦੇ ਵਸਤੂ ਮਿਲ ਜਾਣ, ਪਰ ਸੰਸਾਰਿਕ ਵਸਤੂਆਂ ਲੈਣ ਲਈ ਮਨੁੱਖ ਯਤਨ ਤੇ ਬਹੁਤ ਕਰਦਾ ਏ, ਪਰ ਜਦੋਂ ਸੰਸਾਰਿਕ ਵਸਤੂਆਂ ਮਿਲ ਜਾਂਦੀਆਂ ਏ ਫਿਰ ਪਰਮਾਤਮਾ ਨੂੰ ਭੁੱਲ ਜਾਂਦਾ। ਸਤਿਗੁਰੂ ਜੀ ਲਿਖਦੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਜਦੋਂ ਤੇ ਪਰਮਾਤਮਾ ਕੋ ਦਾਤ ਦੀ ਲੋੜ ਹੁੰਦੀ ਹੈ ਉਦੋਂ ਪਰਮਾਤਮਾ ਕੋ ਨਿਤ ਜਾ ਕੇ ਅਰਦਾਸ ਅਰਜ਼ੋਈ ਬੇਨਤੀ ਕਰਦੇ ਆ, ਪਰ ਜਿੱਦਣ ਵਸਤੂ ਮਿਲ ਜਾਵੇ ਫਿਰ ਪਰਮਾਤਮਾ ਨੂੰ ਭੁੱਲ ਜਾਂਦੇ ਆ। ਸਤਿਗੁਰ ਜੀ ਆਖਦੇ, ਸੰਸਾਰ ਦੇ ਅੰਦਰ ਮਨੁੱਖ ਬੜੇ ਗਲਤ ਰਸਤੇ ਤੇ ਪਏ ਮਾਇਆ ਦੇ ਪ੍ਰਭਾਵ ਵਿੱਚ ਆ ਕੇ, ਪਰ ਰਾਜੇ ਜਨਕ ਵਰਗੇ ਜਿਹੜੇ ਮਾਇਆ ਤੋਂ ਨਿਰਲੇਪ ਰਹੇ, ਜਿਨ੍ਹਾਂ ਨੇ ਮਾਇਆ ਵਿੱਚ ਹੁੰਦਿਆਂ ਵੀ ਆਪਣਾ ਜੀਵਨ ਸਫਲਾ ਕੀਤਾ। ਇੱਕ ਨਿੱਕੀ ਜਿਹੀ ਉਦਾਹਰਨ ਦੇਵਾਂ, ਜਿਸ ਤਰ੍ਹਾਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿੰਦਾ ਹੈ ਨਾ, ਉਹ ਚਿੱਕੜ ਵਿੱਚ ਰਹਿੰਦਿਆਂ ਪਰ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ, ਇਸੇ ਤਰ੍ਹਾਂ ਸਾਡਾ ਜੀਵਨ ਹੋਣਾ ਚਾਹੀਦਾ ਹੈ। ਮਾਇਆ ਵਿੱਚ ਹੁੰਦਿਆਂ ਮਾਇਆ ਤੋਂ ਨਿਰਲੇਪ ਰਹਿਣਾ, ਮਾਇਆ ਤੋਂ ਦੂਰ ਰਹਿਣਾ, ਮਾਇਆ ਦੀ ਵਰਤੋਂ ਜੀਵਨ ਅੰਦਰ ਬਹੁਤ ਜ਼ਰੂਰੀ, ਬਿਨਾਂ ਮਾਇਆ ਤੋਂ ਜੀਵਨ ਸਫਲਾ ਨਹੀਂ। ਪਰ ਸਤਿਗੁਰੂ ਜੀ ਆਖਦੇ, ਜਿਸ ਤਰ੍ਹਾਂ ਕਮਲ ਦਾ ਫੁੱਲ ਚਿੱਕੜ 'ਚ ਹੁੰਦਿਆਂ ਚਿੱਕੜ ਤੋਂ ਨਿਰਲੇਪ ਰਹਿੰਦਾ ਏ, ਇਸੇ ਤਰ੍ਹਾਂ ਸਾਡਾ ਵੀ ਜੀਵਨ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਆਖਦੇ, ਜਿਹੜਾ ਇਹ ਰਾਜ ਆ ਇਹ ਕਿਸ ਤਰ੍ਹਾਂ ਮਿਲਦਾ ਏ? ਤਪ ਕੀਤਿਆਂ ਮਿਲਦਾ ਏ, ਸਾਧਨਾਵਾਂ ਕੀਤਿਆਂ ਇਹ ਰਾਜ ਭਾਗ ਮਿਲਦਾ ਹੈ। ਜਿਹੜੇ ਮਨੁੱਖ ਅੰਮ੍ਰਿਤ ਵੇਲੇ 2:30 ਵਜੇ 3 ਵਜੇ ਉੱਠ ਕੇ ਬੰਦਗੀ ਕਰਦੇ ਆ, ਪ੍ਰਮਾਤਮਾ ਨੂੰ ਸਿਮਰਦੇ ਆ, ਉਹਨਾਂ ਦਾ ਜੀਵਨ ਵੀ ਸਫਲ ਹੁੰਦਾ। ਧੰਨ Guru Nanak Dev Ji ਮਹਾਰਾਜ ਭਾਈ ਮਰਦਾਨੇ ਦੇ ਨਾਲ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਦ ਰਹਿ ਰਹੇ ਸਨ, ਨਿਤ ਅੰਮ੍ਰਿਤ ਵੇਲੇ ਸਤਿਗੁਰੂ ਜੀ ਇਸ਼ਨਾਨ ਕਰਨ ਜਾਇਆ ਕਰਦੇ ਸੀ ਵੇਈ ਨਦੀ ਵਿੱਚ। ਅੱਜ ਧੰਨ Guru Nanak Dev Ji ਮਹਾਰਾਜ ਭਾਈ ਮਰਦਾਨੇ ਦੇ ਨਾਲ ਗਏ। ਭਾਈ ਮਰਦਾਨੇ ਨੂੰ ਬਸਤਰ ਉਤਾਰ ਕੇ ਦਿੱਤੇ, ਮਰਦਾਨਿਆ ਇਸ ਬਸਤਰਾਂ ਦਾ ਖਿਆਲ ਰੱਖੀ, ਗੰਦੇ ਨਹੀਂ ਹੋਣੇ ਚਾਹੀਦੇ, ਅਸੀਂ ਇਸ਼ਨਾਨ ਕਰਕੇ ਫਿਰ ਇਹ ਬਸਤਰ ਪਾਵਾਂਗੇ। ਭਾਈ ਮਰਦਾਨਾ ਸਤ ਕਰਤਾਰ ਕਹਿ ਕੇ ਉਹ ਬਸਤਰਾਂ ਨੂੰ ਫੜ ਕੇ ਬੈਠ ਜਾਂਦੇ ਆ। ਧੰਨ Guru Nanak Dev Ji ਮਹਾਰਾਜ ਇਸ਼ਨਾਨ ਕਰਨ ਗਏ। ਇਸ਼ਨਾਨ ਕਰਨ ਪਾਸੋਂ ਜਿੱਥੇ ਸਤਿਗੁਰੂ ਜੀ ਸਮੇਂ ਸਿਰ ਵਾਪਸ ਆ ਜਾਂਦੇ ਸੀ, ਅੱਜ ਵਾਪਸ ਨਾ ਆਏ।
ਕਿੰਨਾ ਸਮਾਂ ਬਤੀਤ ਹੋ ਗਿਆ, ਪਰ ਧੰਨ Guru Nanak Dev Ji Maharaj ਨਦੀ ਤੋਂ ਬਾਹਰ ਨਾ ਆਏ। ਹੁਣ ਰੌਲਾ ਪੈ ਗਿਆ ਕਿ ਧੰਨ Guru Nanak Dev Ji Maharaj ਉਹ ਵੇਈ ਨਦੀ ਵਿੱਚ ਡੁੱਬ ਗਏ ਹਨ, ਕਿੰਨਾ ਚਿਰ ਹੋ ਗਿਆ ਬਾਹਰ ਨਹੀਂ ਨਿਕਲਦੇ ਪਏ। ਸਾਰਿਆਂ ਪਾਸਾ ਰੌਲਾ ਪੈ ਗਿਆ, ਸਾਰੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਏ। ਪਿਤਾ ਜੀ ਮਾਤਾ ਜੀ ਵੀ ਘਬਰਾ ਗਏ। ਸੰਗਤਾਂ ਨੇ ਦੂਰੋਂ ਦਰੇਡਿਓਂ ਆ ਕੇ ਜਦੋਂ ਵੇਖਿਆ ਕਿਤੇ ਵੀ ਨਜ਼ਰ ਨਾ ਆਵੇ। ਗੋਤੇਖੋਰਾਂ ਨੇ ਵੀ ਵੇਖਿਆ, ਗੋਤੇਖੋਰਾਂ ਨੂੰ ਵੀ ਕਿਤੇ ਵੀ ਸਤਿਗੁਰੂ ਨਾ ਮਿਲੇ। ਪਰ ਧੰਨ ਭਾਈ ਮਰਦਾਨਾ ਜੀ, ਬੇਬੇ ਨਾਨਕੀ, ਜਿਨ੍ਹਾਂ ਨੂੰ ਗੁਰੂ ਤੇ ਪੂਰਨ ਭਰੋਸਾ ਸੀ, ਇੱਕ ਆਸ ਸੀ ਕਿ ਗੁਰੂ ਕਦੇ ਡੁੱਬਦਾ ਨਹੀਂ, ਗੁਰੂ ਤੇ ਸਗੋਂ ਡੁੱਬਦਿਆਂ ਨੂੰ ਤਾਰਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਸੰਸਾਰ ਸਮੁੰਦਰ ਤੋਂ ਤਾਰਨ ਵਾਲਾ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਸਤਿਗੁਰ Guru Nanak Dev Ji Maharaj ਵੇਈ ਨਦੀ ਵਿੱਚ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਇਸੇ ਤਰ੍ਹਾਂ ਅਲੋਪ ਰਹੇ। ਪਰ ਭਾਈ ਮਰਦਾਨਾ ਜੀ ਜਿਸ ਸਥਾਨ ਤੇ ਬੈਠੇ ਸੀ ਉਸੇ ਜਗ੍ਹਾ ਤੇ ਬੈਠੇ ਰਹੇ। ਇੱਕ ਵਾਰ ਵੀ ਮਨ ਦੇ ਅੰਦਰ ਇਹ ਨਹੀਂ ਆਇਆ ਕਿ ਸਤਿਗੁਰੂ ਵਾਪਸ ਨਹੀਂ ਆਏ। ਭਰੋਸਾ ਸੀ ਕਿ ਸਤਿਗੁਰੂ ਜੇ ਬਸਤਰ ਫੜਾ ਕੇ ਗਏ ਆ ਤੇ ਸਤਿਗੁਰੂ ਵਾਪਸ ਵੀ ਜ਼ਰੂਰ ਆਉਣਗੇ। ਧੰਨ Guru Nanak Dev Ji Maharaj ਜੀ ਜਦੋਂ 3 ਦਿਨ ਵੇਈ ਨਦੀ ਵਿੱਚ ਅਲੋਪ ਰਹੇ ਨਾ, ਉਹਦੇ ਤੋਂ ਬਾਅਦ ਸਤਿਗੁਰੂ Guru Nanak Dev Ji Maharaj ਫਿਰ ਵੇਈ ਨਦੀ ਵਿੱਚੋਂ ਬਾਹਰ ਆਉਂਦੇ ਆ। ਜਦੋਂ ਸਤਿਗੁਰੂ ਜੀ ਬਾਹਰ ਆਏ, ਉਹਦੇ ਤੋਂ ਬਾਅਦ ਸਤਿਗੁਰੂ Guru Nanak Dev Ji Maharaj ਜੀ ਨਾ ਭਾਈ ਮਰਦਾਨੇ ਜੀ ਵੱਲ ਤੱਕਦੇ ਆ। ਸਾਧ ਸੰਗਤ, ਜਿਸ ਤਰ੍ਹਾਂ ਭਾਈ ਮਰਦਾਨੇ ਨੂੰ ਸਤਿਗੁਰਾਂ ਤੇ ਭਰੋਸਾ ਸੀ ਨਾ ਕਿ ਸਤਿਗੁਰੂ Guru Nanak Dev Ji Maharaj ਜੇ ਬਸਤਰ ਫੜਾ ਕੇ ਗਏ ਆ ਤੇ ਵਾਪਸ ਵੀ ਜ਼ਰੂਰ ਆਉਣਗੇ, ਇਸੇ ਤਰ੍ਹਾਂ ਸਾਨੂੰ ਵੀ ਸੰਗਤ ਭਰੋਸਾ ਹੋਣਾ ਚਾਹੀਦਾ ਪਰਮਾਤਮਾ ਤੇ ਕਿ ਜੇ ਗੁਰੂ ਅੱਗੇ ਅਰਜ਼ੋਈ ਕੀਤੀ, ਅਰਦਾਸ ਕੀਤੀ ਤੇ ਸਾਡਾ ਵੀ ਜੀਵਨ ਸਫਲਾ ਹੋਵੇਗਾ। ਠੀਕ ਹੈ, ਪਰਮਾਤਮਾ ਦੇ ਦਰ ਤੋਂ ਸਾਰੀਆਂ ਵਸਤੂਆਂ ਮਿਲਦੀਆਂ ਏ, ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਏ, ਪੱਲਾ ਸਤਿਗੁਰੂ ਆਖਦੇ ਕਿ ਸੰਸਾਰਿਕ ਵਸਤੂਆਂ ਨਾਲ ਜੀਵਨ ਸਫਲਾ ਨਹੀਂ। ਇਹ ਜਿਹੜੇ ਮਾਇਕ ਪਦਾਰਥ ਇਹ ਸਾਥ ਨਹੀਂ ਨਿਭਣੇ, ਇਹ ਤੇ ਉਦੋਂ ਤੱਕ ਹੀ ਨਾਲ ਜਦੋਂ ਤੱਕ ਸਵਾਸ ਚੱਲਦੇ ਆ। ਸਤਿਗੁਰੂ ਜੀ ਪਾਵਨ ਬਾਣੀ ਅੰਦਰ ਲਿਖਦੇ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਤਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇੱਥੇ ਤੇ ਸਤਿਗੁਰੂ ਜੀ ਲਿਖਦੇ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨਾ ਹੋਈ। ਹੁਣ ਸਤਿਗੁਰੂ Guru Nanak Dev Ji Maharaj ਜੀ ਪਾਵਨ ਬਾਣੀ ਅੰਦਰ ਕੀ ਸਮਝਾਉਂਦੇ? ਸਤਿਗੁਰੂ ਜੀ ਲਿਖਦੇ, ਸਿਦਕ ਸਬੂਰੀ ਸਾਧਕਾ ਸਬਰ ਤੁਸਾ ਮਲਾਇਕਾ, ਦੀਦਾਰ ਪੂਰੇ ਪਾਏ ਸਾ ਥਾਉ ਨਾਹੀ ਖਾਏ ਕਾ। ਆਖਦੇ ਸਿੱਧਕੀਆਂ ਕੋਲ ਭਰੋਸੇ ਤੇ ਸ਼ੁਕਰ ਦੀ ਅਤੇ ਗੁਰਮੁਖਾਂ ਪਾਸ ਸਬਰ ਸੰਤੋਖ ਦੀ ਰਾਸ ਹੁੰਦੀ ਹੈ, ਇਸ ਕਰਕੇ ਉਹ ਪੂਰੇ ਪ੍ਰਭੂ ਦਾ ਦਰਸ਼ਨ ਕਰ ਲੈਂਦੇ ਹਨ।
ਹੁਣ ਸਤਿਗੁਰਾਂ ਨੇ ਪਾਵਨ ਬਾਣੀ ਅੰਦਰ ਜਿੱਥੇ ਸਮਝਾਇਆ, ਉੱਥੇ ਧੰਨ Guru Nanak Dev Ji ਮਹਾਰਾਜ ਜਦ ਦੁਨੀ ਚੰਦ ਪਾਸ ਜਾਂਦੇ ਆ, ਦੁਨੀ ਚੰਦ ਇੱਕ ਬਹੁਤ ਧਨਾਢ ਵਿਅਕਤੀ ਸੀ। ਉਹਦੇ ਕੋਲ ਧਨ ਦੌਲਤ ਦੋ ਬਹੁਤ ਸੀ। ਉਹਨਾਂ ਦੇ ਨਗਰ ਦੀ ਇੱਕ ਮਨੌਤ ਸੀ, ਜਿਹਦੇ ਕੋਲ ਜਿੰਨਾ ਧਨ ਹੁੰਦਾ ਸੀ ਓਨੇ ਝੰਡੇ ਉਹ ਆਪਣੀ ਛੱਤ ਤੇ ਲਾਉਂਦਾ ਸੀ। ਹੁਣ ਦੁਨੀ ਚੰਦ 7 ਕਰੋੜ ਦਾ ਮਾਲਕ, ਉਹਨੇ ਆਪਣੇ ਛੱਤ ਤੇ 7 ਝੰਡੇ ਲਾਏ, ਆਪਣੇ ਵੱਡੇ ਵਡੇਰਿਆਂ ਪ੍ਰਤੀ ਬ੍ਰਹਮ ਭੋਜ ਰੱਖਿਆ ਸੀ। ਸਤਿਗੁਰੂ Guru Nanak Dev Ji ਮਹਾਰਾਜ ਜੀ ਬਾਬਤ ਪਤਾ ਲੱਗਾ, ਬੜਾ ਪ੍ਰਸੰਨ ਹੋਇਆ। ਸਤਿਗੁਰੂ Guru Nanak Dev Ji ਮਹਾਰਾਜ ਪਹੁੰਚਦੇ ਆ, ਸਤਿਗੁਰਾਂ ਨੇ ਪੁੱਛਣਾ ਕੀਤਾ, ਦੁਨੀ ਚੰਦ ਬ੍ਰਹਮ ਭੋਜ ਕਿਉਂ ਰੱਖਿਆ? ਉਹ ਆਖਦਾ, ਸਤਿਗੁਰੂ ਵੱਡੇ ਵਡੇਰਿਆਂ ਦੇ ਨਿਮਿਤ ਰੱਖਿਆ ਏ ਕਿ ਵੱਡੇ ਵਡੇਰਿਆਂ ਨੂੰ ਪਹੁੰਚ ਜਾਵੇਗਾ। ਸਤਿਗੁਰੂ ਜੀ ਲਿਖਦੇ ਹਨ, ਸਤਿਗੁਰੂ ਜੀ ਆਖਦੇ, ਜਿਉਂਦਿਆਂ ਜੀ ਤੇ ਆਪਾਂ ਕਦੀ ਆਪਣੇ ਪਿੱਤਰਾਂ ਨੂੰ ਪੂਜਣ, ਜੀਵਤ ਪਿੱਤਰ ਨਾ ਮਾਨੇ ਕੋ, ਮੂੰਹੇ ਸ਼ਰਾਧ ਕਰਾਈ ਮੂੰਹੇ ਵੀ ਬੱਪਰੇ ਕਹੋ ਕਿਉ ਪਾਵੇ ਕਊਆ ਕੂਕਰ ਖਾਹੀ। ਆਖਦੇ ਮਰਿਆ ਪਿੱਛੇ ਤੁਸੀਂ ਬ੍ਰਹਮ ਭੋਜ ਕਰਦੇ ਹੋ, ਉਹ ਭੋਜਨ ਕਿਹੜਾ ਤੁਹਾਡੇ ਆਪਣਿਆਂ ਕੋ ਜਾਂਦਾ, ਉੱਤੇ ਕੁੱਤੇ ਕਾਂ ਖਾ ਜਾਂਦੇ ਆ। ਸਤਿਗੁਰੂ Guru Nanak Dev Ji ਮਹਾਰਾਜ ਜੀ ਨੇ ਸਮਝਾਇਆ, ਦੁਨੀ ਚੰਦ, ਇਹ ਜਿਹੜਾ ਧਨ ਦੌਲਤ ਤੂੰ ਬ੍ਰਾਹਮਣਾਂ ਨੂੰ ਦਾਨ ਕਰ ਰਿਹਾ, ਭੋਜਨ ਛਕਾ ਰਿਹਾ, ਵੱਡੇ ਵਡੇਰਿਆਂ ਕੋਲ ਨਹੀਂ ਪਹੁੰਚਦਾ। ਸਤਿਗੁਰੂ Guru Nanak Dev Ji ਮਹਾਰਾਜ ਦੁਨੀ ਚੰਦ ਨੂੰ ਸਮਝਾ ਕੇ ਨਾ ਕੀ ਕਰਦੇ, ਇੱਕ ਸੂਈ ਦੁਨੀ ਚੰਦ ਨੂੰ ਦੇ ਜਾਂਦੇ ਆ। ਦੁਨੀ ਚੰਦ ਨੂੰ ਸੂਈ ਦੇ ਕੇ ਆਖਦੇ, ਦੁਨੀ ਚੰਦ ਇਹ ਅਗਲੇ ਜਨਮ 'ਚ ਸਾਨੂੰ ਦੇ ਦੇਈਂ। ਦੁਨੀ ਚੰਦ ਉਹ ਸੂਈ ਫੜ ਕੇ ਰੱਖ ਲੈਂਦਾ ਹੈ, ਆਪਣੀ ਧਰਮ ਪਤਨੀ ਕੋਲ ਜਾਂਦਾ ਹੈ, ਆਖਦਾ ਇਹ ਧੰਨ Guru Nanak Dev Ji ਮਹਾਰਾਜ ਜੀ ਨੇ ਦਿੱਤੀ। ਸਤਿਗੁਰੂ ਜੀ ਆਖਦੇ ਅਗਲੇ ਜਨਮ ਵਿੱਚ ਮੈਨੂੰ ਦੇ ਦੇਈਂ। ਧਰਮ ਪਤਨੀ ਸਿਆਣੀ ਸੀ, ਉਹ ਆਖਦੀ ਹੈ ਕਿ ਅਗਲੇ ਜਨਮ ਵਿੱਚ ਕਿਸ ਨੇ ਵੇਖਿਆ ਇਹ ਜਨਮ ਕਿਸ ਤਰ੍ਹਾਂ ਬਤੀਤ ਹੋਣਾ, ਇਹ ਸੂਈ ਕੋਈ ਵੀ ਨਾਲ ਨਹੀਂ ਲੈ ਕੇ ਜਾ ਸਕਦਾ। ਉਹ ਬੜਾ ਹੈਰਾਨ ਹੋਇਆ, ਸਤਿਗੁਰੂ ਪਾਸ ਗਿਆ। ਸਤਿਗੁਰੂ Guru Nanak Dev Ji ਮਹਾਰਾਜ ਜੀ ਕੋ ਹੱਥ ਜੋੜ ਕੇ ਮਾਫੀ ਮੰਗੀ, ਸਤਿਗੁਰੂ ਮੇਰੇ ਕੋਲ ਗਲਤੀ ਹੋ ਗਈ, ਮਾਇਆ ਦੇ ਪ੍ਰਭਾਵ ਹੇਠ ਆ ਕੇ ਮੈਂ ਇਹ ਸਾਰਾ ਕੁਝ ਭੁੱਲ ਗਿਆ ਸਾਂ ਕਿ ਜੀਵਨ ਦੇ ਅੰਦਰ ਕੁਝ ਵੀ ਨਾਲ ਨਹੀਂ ਜਾਣਾ, ਸਾਰਾ ਇੱਥੇ ਹੀ ਰਹਿ ਜਾਣਾ ਏ। ਸਤਿਗੁਰੂ ਜੀ ਆਖਦੇ, ਮਾਇਆ ਸਾਥ ਨਾ ਚੱਲੈ ਪਿਆਰੀ, ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨਾ ਸੰਗੀ। ਸਤਿਗੁਰੂ ਜੀ ਆਖਦੇ, ਜਿਹੜੀ ਪਿਆਰੀ ਮਾਇਆ ਅੰਤ ਵੇਲੇ ਸਾਥ ਨਹੀਂ ਜਾਂਦੀ। ਮਾਇਆ ਨੂੰ ਆਪਣੀ ਬਣਾਉਣ ਦੀ ਤਾਂਘ ਕਈ ਰੰਗਾਂ ਦੀ ਹੈ, ਭਾਵ ਕਈ ਤਰੀਕਿਆਂ ਨਾਲ ਮਾਇਆ ਜੀਵ ਉੱਤੇ ਮਮਤਾ ਦਾ ਜਾਲ ਵਿਛਾਉਂਦੀ ਹੈ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਪਦਾਰਥ ਜੀਵ ਦਾ ਸੰਗੀ ਨਹੀਂ ਬਣਦਾ। ਇਸ ਕਰਕੇ ਪਿਆਰਿਓ, ਸਤਿਗੁਰੂ ਜੀ ਸਮਝਾਉਂਦੇ ਆ ਕਿ ਪਰਮਾਤਮਾ ਦੀ ਪ੍ਰਾਪਤੀ ਕਰਨ ਲਈ ਇਹ ਮਾਇਕ ਪਦਾਰਥਾਂ ਤੋਂ ਨਿਰਲੇਪ ਰਹਿਣਾ ਪਵੇਗਾ, ਫਿਰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ, ਫਿਰ ਉਹ ਅਕਾਲ ਪੁਰਖ ਨਾਲ ਸਾਡਾ ਮੇਲ ਹੋਵੇਗਾ, ਫਿਰ ਸਾਡਾ ਜੀਵਨ ਸਫਲ ਹੋਵੇਗਾ। ਇਹ ਮਾਇਆ ਬਾਬਤ ਸਤਿਗੁਰੂ ਜੀ ਲਿਖਦੇ, ਖਸਮ ਮਰੈ ਤੋ ਨਰ ਨ ਰੋਵੈ ਉਸ ਰਖਵਾਰੋ ਔਰ ਹੋਵੇ ਕਿ ਮਾਇਆ ਦੇ ਜਿਹੜਾ ਖਸਮ ਸਾਂਭਣ ਵਾਲਾ ਇੱਕ ਵਾਰੀ ਮਰ ਜਾਵੇ ਉਹਨੂੰ ਸਾਂਭਣ ਵਾਲੇ ਬਹੁਤ ਆ, ਪਰ ਜਿਹੜੇ ਬ੍ਰਹਮ ਗੁਰਮੁਖ ਜਨ ਹਨ, ਉਹਨਾਂ ਬਾਬਤ ਸਤਿਗੁਰੂ ਜੀ ਲਿਖੇ, ਨਾ ਕੋ ਕਾਟੀ ਕਾਨੂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਨਾਨਕ ਤੀਨ ਲੋਕ ਕੀ ਬੈਰਨ ਸੰਤਨ ਕੀ ਪਿਆਰੀ। ਆਖਦੇ ਸੰਤਾਂ ਦੀ ਪਿਆਰੀ ਆ ਤੇ ਉਸ ਪਰਮਾਤਮਾ ਦੇ ਭਜਨ ਬੰਦਗੀ ਕਰਿਆ ਕਰੀਏ, ਤਾਂ ਕਰਕੇ ਸਾਡਾ ਜੀਵਨ ਸਫਲਾ ਹੋ ਜਾਵੇਗਾ। ਤੇ ਸਾਧ ਸੰਗਤ, ਅਸੀਂ ਸਮਾਂ ਕੱਢਿਆ ਕਰੀਏ ਪਰਮਾਤਮਾ ਨੂੰ ਯਾਦ ਕਰਨ ਲਈ, ਤਾਂ ਕਿ ਅਸੀਂ ਵੀ ਆਪਣੇ ਅੰਦਰਲੀ ਤੌਰ ਤੇ ਅਮੀਰ ਬਣ ਸਕੀਏ, ਪਰਮਾਤਮਾ ਦੀ ਦਰਗਾਹ ਵਿੱਚ ਸਾਡਾ ਜੀਵਨ ਸਫਲਾ ਹੋ ਸਕੇ।